ਸਾਨੂੰ ਆਪਣਾ ਪੁਰਾਣਾ ਬੁੱਢਾ ਦਰਿਆ ਵਾਪਸ ਚਾਹੀਦਾ, ਜਿਹਦੇ ਚ ਫਰੈਸ਼ ਵਾਟਰ ਸੀਗਾ, ਜਿਹਨੂੰ ਹੁਣ ਬੁੱਢਾ ਨਾਲਾ ਕਿਹਾ ਜਾਂਦਾ ਸੀ। ਬੁੱਢਾ ਨਾਲਾ, we don't want it anymore actually.
ਦਰਿਆ ਸਾਂਭਿਆ ਗਿਆ, ਪੰਜਾਬ ਸਾਂਭਿਆ ਗਿਆ, ਹੈਸ਼ਟੈਗ ਸੇਵ ਸਤਲੁਜ। ਲੋਕ ਸਮਝ ਜਾਣਗੇ ਲੁਧਿਆਣੇ ਦੇ ਜਿਹੜੇ ਜਾਂ ਸਰਕਾਰਾਂ ਸਮਝ ਜਾਣਗੀਆਂ ਕਿ ਵੀ ਸੇਵ ਕਰ ਲਈਏ ਇਹਨੂੰ?
ਬਿਲਕੁਲ ਜੀ, ਸਮਝਣਾ ਪੈਣਾ ਹੁਣ, it's high time.
ਕੱਲਾ ਲੁਧਿਆਣਾ ਮੈਨੂੰ ਲੱਗਦਾ ਸਾਰੇ ਪੰਜਾਬ ਜਿੰਨਾ ਪਾਣੀ ਖਰਾਬ ਕਰ ਰਿਹਾ, ਕੱਲਾ ਲੁਧਿਆਣਾ। ਸਾਡੇ ਬੱਚੇ ਅਪਾਹਜ ਕਰਤੇ, ਬਹੁਤ ਸਾਰੇ ਬਜ਼ੁਰਗ ਇਸ ਪਾਣੀ ਨਾਲ ਕੈਂਸਰ ਰਾਹੀਂ ਮਾਰੇ ਗਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੜਾ ਘਾਤਕ ਹੈ।
ਪਾਣੀ ਜਿਉਂ-ਜਿਉਂ ਗੰਦਲਾ ਹੋ ਰਿਹਾ, ਕਹਿੰਦੇ ਅਸੀਂ ਨਸਲਾਂ ਨੂੰ ਕੀ ਦੇਵਾਂਗੇ, ਪਾਣੀ ਜੇ ਨਾ ਬਚਿਆ ਅਸੀਂ ਪੀਵਾਂਗੇ ਕੀ? ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਗੰਦੇ ਨਾਲੇ ਦਾ ਪਾਣੀ ਲਗਾਤਾਰ ਸਤਲੁਜ ਦੇ ਵਿੱਚ ਪੈਂਦਾ ਹੈ, ਤਾਂ ਲੋਕ ਇਕੱਠੇ ਹੋਏ ਨੇ। ਬਹੁਤੀਆਂ ਗੱਲਾਂ ਕਹਿਣ ਦੀ ਲੋੜ ਨਹੀਂ, ਪਤਾ ਲੱਗ ਜਾਏਗਾ ਕਿ ਇਹ ਪੋਸਟਰ ਕੀ ਕਹਿਣਾ ਚਾਹੁੰਦੇ ਨੇ ਤੇ ਬੀਬੀਆਂ ਜਿਹੜੀਆਂ ਖੜੀਆਂ ਹੋਈਆਂ ਨੇ ਉਹ ਕੀ ਕਹਿਣਾ ਚਾਹੁੰਦੀਆਂ ਨੇ। ਅਦਾਕਾਰਾ ਦਰਸ਼ਨ ਔਲਖ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਲੁਧਿਆਣੇ ਅਸੀਂ ਮੌਜੂਦ ਆ। ਹੱਥਾਂ ਦੇ ਵਿੱਚ ਜਿਹੜਾ ਪੋਸਟਰ ਤੁਸੀਂ ਦੇਖ ਸਕਦੇ ਹੋ ਜਿਹੜੇ ਨੇ ਉਹ ਬੜਾ ਕੁਝ ਬਾਖੂਬੀ ਤਰੀਕੇ ਦੇ ਨਾਲ ਬਿਆਨ ਕਰ ਰਹੇ ਨੇ। ਅਸੀਂ ਪਹਿਲਾਂ ਮੈਡਮਾਂ ਤੋਂ ਸ਼ੁਰੂ ਕਰਾਂਗੇ, ਜਿਹੜੇ ਇਹਨਾਂ ਦੇ ਹੱਥਾਂ ਦੇ ਵਿੱਚ ਪੋਸਟਰ ਨੇ ਉਹ ਕੀ ਕਹਿਣਾ ਚਾਹੁੰਦੇ ਨੇ। ਇਹਨਾਂ ਨੇ ਟੀ-ਸ਼ਰਟਾਂ ਵੀ ਐਵੇਂ ਦੀਆਂ ਪਾਈਆਂ ਨੇ ਜਿਨ੍ਹਾਂ ਦੇ ਉੱਤੇ ਕੁਝ ਨਾ ਕੁਝ ਲਿਖਿਆ ਹੋਇਆ। ਮੈਮ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਹਾਂਜੀ, thank you.
ਤੁਹਾਡੇ ਹੱਥਾਂ ਦੇ ਵਿੱਚ ਪੋਸਟਰ ਨੇ, ਟੀ-ਸ਼ਰਟਾਂ ਦੇ ਉੱਤੇ ਵੀ ਕੋਈ ਨਾ ਕੋਈ ਸੰਕੇਤ ਲਿਖਿਆ ਹੋਇਆ, ਇਸ ਦਾ ਕਾਰਨ ਕੀ ਹੈ ਸਭ ਤੋਂ ਪਹਿਲਾਂ?
ਇਹਦਾ ਕਾਰਨ ਆ, ਅਸੀਂ ਆਪਣਾ ਰੰਗਲਾ ਪੰਜਾਬ ਵਾਪਸ ਚਾਹੁੰਦੇ ਹਾਂ। ਜਿਹੜਾ ਸਾਡਾ ਪਹਿਲਾ ਪੰਜਾਬ ਸੀ, ਅਸੀਂ ਉਹ ਵਾਪਸ ਚਾਹੁੰਦੇ ਹਾਂ।
ਮਤਲਬ ਇਸ ਤਰੀਕੇ ਨਾਲ ਜੋ ਇਕੱਠ ਹੋ ਰਹੇ ਨੇ, ਪਾਣੀ ਜੋ ਗੰਦਲਾ ਹੋ ਰਿਹਾ ਉਹਨੂੰ ਬਚਾਇਆ ਜਾ ਸਕੇ ਇਸ ਕਰਕੇ।
ਅੱਛਾ, ਓਕੇ, ਹਾਂਜੀ। ਇੱਕ ਇੱਕ ਤਾਂ ਅਸੀਂ ਆਪਣਾ ਪੁਰਾਣਾ ਪੰਜਾਬ ਵਾਪਸ ਚਾਹੁੰਦੇ ਹਾਂ, ਉਹਦਾ ਉਹਦੇ ਵਿੱਚ ਆਪਣਾ ਬੁੱਢਾ ਦਰਿਆ ਵੀ ਆ ਜਾਂਦਾ ਆ। ਸਾਨੂੰ ਆਪਣਾ ਪੁਰਾਣਾ ਬੁੱਢਾ ਦਰਿਆ ਵਾਪਸ ਚਾਹੀਦਾ, ਜਿਹਦੇ ਚ ਫਰੈਸ਼ ਵਾਟਰ ਸੀਗਾ, ਜਿਹਨੂੰ ਹੁਣ ਬੁੱਢਾ ਨਾਲਾ ਕਿਹਾ ਜਾਂਦਾ ਸੀ। ਬੁੱਢਾ ਨਾਲਾ, we don't want it anymore actually.
ਅੱਛਾ ਮੈਮ, ਇਹ t-shirt ਇੱਕ ਵਾਰੀ ਤੁਸੀਂ ਆਹ ਦਿਖਾ ਦਿਓ। ਜੇ ਆਹ ਦਰਿਆ ਸਾਂਭਿਆ ਗਿਆ, ਪੰਜਾਬ ਸਾਂਭਿਆ ਗਿਆ, ਹੈਸ਼ਟੈਗ ਸੇਵ ਸਤਲੁਜ, ਇਹ ਹੈਸ਼ਟੈਗ ਸੇਵ ਸਤਲੁਜ ਹੀ ਦਿੱਤਾ ਹੋਇਆ, ਨਾਲ ਦਰਿਆ ਵੀ ਸਾਂਭਿਆ ਗਿਆ, ਪੰਜਾਬ ਵੀ ਸਾਂਭਿਆ ਗਿਆ। ਇਹ ਇਹ ਮਤਲਬ ਕੀ ਹੈ ਫਿਰ ਲੋਕਾਂ ਨੂੰ ਸੌਖੇ ਤਰੀਕਿਆਂ ਦੇ ਵਿੱਚ ਸਮਝਾਉਣ ਦੀ?
ਇਹਦਾ ਇਹੀ ਸੌਖਾ ਤਰੀਕਾ ਕਿ ਜੇ ਦਰਿਆ ਅਸੀਂ ਸੰਭਾਲ ਲਿਆ ਹੈ ਨਾ, ਜਿਹੜਾ ਦਰਿਆ ਸਾਡਾ ਪੰਜ ਪਾਣੀਆਂ ਨਾਲ ਤੁਸੀਂ ਕਹਿੰਦੇ ਹੋ ਪੰਜਾਬ ਬਣਿਆ ਹੈ ਨਾ, ਉਹ ਦਰਿਆ ਆਹ ਪਾਣੀ ਜਿਹੜਾ ਅ, ਸਤਲੁਜ ਵਾਲਾ ਹਰੀਕੇ ਪੱਤਣ ਵੀ ਜਾਂਦਾ, ਉਸ ਤੋਂ ਬਾਅਦ ਰਾਜਸਥਾਨ ਜਾਂਦਾ, ਜਿਹਦੇ ਚ ਅਸੀਂ ਕਾਲਾ ਬੁੱਢੇ ਦਰਿਆ ਦਾ ਪਾਣੀ ਆ ਉਹ ਪਾ ਰਹੇ ਹਾਂ ਹੈ ਨਾ, ਬੁੱਢੇ ਨਾਲੇ ਦਾ, ਉਹ ਗੰਦਾ ਹੋ ਰਿਹਾ। ਇਸ ਕਰਕੇ ਅਸੀਂ ਕਹਿੰਦੇ ਜੇ ਦਰਿਆ ਸਾਂਭਿਆ ਗਿਆ ਤੇ ਪੰਜਾਬ ਸਾਂਭ ਜੂਗਾ ਸਾਡਾ, ਤੇ ਅੱਗੋਂ ਰਾਜਸਥਾਨ ਵੀ ਸਾ- ਸਾਂਭਿਆ ਜਾਊਗਾ, because ਉਹ ਸਾਡੇ ਭੈਣ ਭਰਾ ਹੀ ਨੇ।
ਲੋਕ ਸਮਝ ਜਾਣਗੇ ਲੁਧਿਆਣੇ ਦੇ ਜਿਹੜੇ ਜਾਂ ਸਰਕਾਰਾਂ ਸਮਝ ਜਾਣਗੀਆਂ ਕਿ ਵੀ ਸੇਵ ਕਰ ਲਈਏ ਇਹਨੂੰ?
ਬਿਲਕੁਲ ਜੀ, ਸਮਝਣਾ ਪੈਣਾ ਹੁਣ, it's high time, because ਹੁਣ ਤੁਸੀਂ ਦੇਖ ਸਕਦੇ ਹੋ ਫੀਮੇਲਸ ਕਿੰਨੀਆਂ ਬਾਹਰ ਆਈਆਂ, ਬੱਚੇ ਬਹੁਤ ਬਾਹਰ ਆਏ ਨੇ। ਹੁਣ ਉਹਨਾਂ ਨੂੰ ਸਮਝਣਾ ਪੈਣਾ, it's high time. ਹੁਣ ਕੋਈ ਐਕਸਕਿਊਜ਼ ਨਹੀਂ ਚੱਲਣਾ।
ਔਲਖ ਸਾਹਿਬ, ਅਮ, ਮਾਤਾਵਾਂ ਭੈਣਾਂ ਕਹਿੰਦੇ ਦਿੱਲੀ ਅੰਦੋਲਨ ਵੇਲੇ ਵੀ ਪੂਰੀਆਂ ਤਕੜੀਆਂ ਸੀਗੀਆਂ, ਅੱਜ ਵੀ ਪੂਰੀਆਂ ਤਕੜੀਆਂ ਨੇ, ਇੱਥੋਂ ਵੀ ਕਹਿੰਦੇ ਅੰਦੋਲਨ ਸ਼ੁਰੂ ਹੋ ਸਕਦੇ ਨੇ ਜੇ ਪਾਣੀ ਨਾ ਬਚੇ। ਤੁਹਾਨੂੰ ਕੀ ਲੱਗਦਾ ਕਿ ਜੋ ਇਕੱਠ ਹੋ ਰਿਹਾ, ਬੀਬੀਆਂ ਪਹੁੰਚਣ, ਸਾਰੇ ਪਹੁੰਚਣ?
ਪਹਿਲਾਂ ਤਾਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇੰਨੀ ਦੂਰੋਂ ਇਸ ਮੁੱਦੇ ਨਾਲ ਜੁੜੇ ਹੋ ਪੰਜਾਬ ਬਚਾਉਣ ਲਈ। ਦੂਜੀ ਗੱਲ ਇਹ ਹੈ ਜਿਹੜੀ ਤੁਸੀਂ ਕੀਤੀ ਹੈ, ਬੀਬੀਆਂ ਤਾਂ ਸਾਡੀਆਂ, ਸਾਡੇ ਗੁਰੂ ਸਾਹਿਬ ਨੇ ਬਹੁਤ ਵੱਡਾ ਉਪਦੇਸ਼ ਦਿੱਤਾ ਸੀ ਸਾਨੂੰ, ਸਾਡੀਆਂ ਧੀਆਂ ਭੈਣਾਂ ਇਸ ਪੰਜਾਬ ਲਈ ਸਦਾ ਖੜਦੀਆਂ ਆਈਆਂ, ਖੜਦੀਆਂ ਰਹਿਣਗੀਆਂ ਤੇ ਕਿਸਾਨੀ ਧਰਨੇ ਦੇ ਵਿੱਚ ਵੀ ਬਰੋਬਰ ਸਾਡੇ ਖੜੀਆਂ, ਇਸ ਮੁੱਦੇ ਤੇ ਵੀ ਖੜੀਆਂ ਨੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਵੀ ਕਰਦਾ ਔਰ ਜਿੰਨੇ ਲੋਕ ਅੱਜ ਇੱਥੇ ਆਏ ਆ ਉਹਨਾਂ ਨੂੰ ਸਜਦਾ ਵੀ ਕਰਦਾ, ਕਿਉਂਕਿ ਮੈਂ ਸਦਾ ਕਹਿੰਦਾ ਹੋਣਾ ਜੇ ਪਾਣੀ ਬਚੂਗਾ ਤੇ ਪੰਜਾਬ ਬਚੂਗਾ।
ਔਲਖ ਸਾਹਿਬ, ਕੀ ਲੱਗਦਾ ਤੁਹਾਡੀਆਂ ਕਈ ਲਾਈਨਾਂ ਬੜੀਆਂ ਮਸ਼ਹੂਰ ਹੁੰਦੀਆਂ ਨੇ, ਕਈ ਲਿਖਦੇ ਹੋ ਨਾ ਵੀ ਜਿਵੇਂ ਸੰਤਾਲੀ ਦੀ ਗੱਲ ਆ ਜਾਂਦੀ ਹੈ, ਚੁਰਾਸੀ ਦੀ ਗੱਲ ਆਉਂਦੀ ਹੈ, ਅੰਦੋਲਨ ਦੀ ਗੱਲ ਆ ਜਾਂਦੀ ਹੈ, ਵੀ ਉਹ ਸਾਡੇ ਦਾਦਿਆਂ ਨੇ ਪੜਦਾਦਿਆਂ ਨੇ ਹੰਢਾ ਲਈਆਂ, ਸਾਡੇ ਦਾਦੇ ਪੜਦਾਦੇ ਪਾਣੀ ਬੜਾ ਚੰਗਾ ਪੀ ਕੇ ਗਏ, ਬਹੁਤ ਚੰਗੀਆਂ ਚੀਜ਼ਾਂ ਸੀਗੀਆਂ। ਕੀ ਲੱਗਦਾ ਕਿ ਆਉਣ ਵਾਲੀ ਜਵਾਨੀ ਚੰਗਾ ਪਾਣੀ ਪੀ ਪਾਏਗੀ?
ਮੈਂ ਪਿੱਛੇ ਜੇ ਸੰਤ ਸੀਚੇਵਾਲ ਜੀ ਨਾਲ ਗਾਣਾ ਵੀ ਕੀਤਾ ਸੀ, ਮੈਂ ਪਾਣੀ ਪੰਜਾਬ ਦਾ ਅੱਜ ਰੋ ਰੋ ਤਰਲੇ ਪਾਵਾਂ, ਮੈਨੂੰ ਸਾਂਭ ਲਓ ਤੁਸੀਂ ਪੰਜਾਬੀਓ, ਮੈਂ ਗੰਦਲਾ ਹੁੰਦਾ ਜਾਵਾਂ। ਦੇਖੋ, ਮੈਂ ਸ਼ੁਰੂ ਤੋਂ ਹੀ ਲੱਗਿਆ ਹਾਂ, ਮੈਂ ਕਿਉਂਕਿ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੇ ਪਾਣੀ ਨੂੰ ਬਹੁਤ ਪਿਆਰ ਕਰਦਾ। ਇਹ ਨਾ ਤਾਂ ਅਸੀਂ ਜਦੋਂ ਕਿਤੇ ਬਾਹਰ ਜਾਂਦੇ ਨਾ ਪਾਣੀ ਮਿਲਦਾ ਤੇ ਨਾ ਪੰਜਾਬ ਵਰਗੀ ਧਰਤੀ ਮਿਲਦੀ ਹੈ, ਨਾ ਪੰਜਾਬ ਵਰਗਾ ਖਾਣਾ ਪੀਣਾ ਮਿਲਦਾ। ਅੱਜ ਮੇਰਾ ਆਉਣ ਦਾ ਕਾਰਨ ਇਹੀ ਹੈ ਕਿ ਇਹ ਪਾਣੀ ਸਾਡੇ ਅਬੋਹਰ ਤੱਕ, ਮੈਂ ਅਬੋਹਰ ਦਾ ਜੰਮ ਪਾਣਾ, ਸਾਡੇ ਬੱਚੇ ਅਪਾਹਜ ਕਰਤੇ, ਬਹੁਤ ਸਾਰੇ ਬਜ਼ੁਰਗ ਇਸ ਪਾਣੀ ਨਾਲ ਕੈਂਸਰ ਰਾਹੀਂ ਮਾਰੇ ਗਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੜਾ ਘਾਤਕ ਹੈ। ਅੱਜ ਸਰਕਾਰਾਂ ਨੂੰ ਲੋੜ ਹੈ, ਪਰ ਸਰਕਾਰਾਂ ਮੈਨੂੰ ਲੱਗਦਾ ਸੁੱਤੀਆਂ ਪਈਆਂ ਘੋਕ। ਅੱਜ ਜੇ ਆਪਾਂ ਪਾਣੀ ਨਾ ਬਚਾਇਆ ਤੇ ਅੱਜ ਮੇਰੇ ਵੀਰ ਕਿਸਾਨ ਨਹੀਂ ਜਥੇਬੰਦੀ ਵਾਲੇ ਵੀ ਜੁੜੇ ਆ, ਮੈਂ ਵੀ ਪਹਿਲਾਂ ਕਿਸਾਨ ਆ ਤੇ ਉਸ ਨਾਤੇ ਜੁੜਿਆ ਵੀ ਜੇ ਪਾਣੀ ਆਪਾਂ ਬਚਾ ਲਿਆ ਤੇ ਪੰਜਾਬ ਬਚੂਗਾ।
ਅੱਛਾ ਬਈ, ਜਿਵੇਂ ਕਿਸਾਨ ਦੀ ਗੱਲ ਆਉਂਦੀ ਹੈ, ਲੱਖਾ ਸਿਧਾਣਾ ਕਹਿ ਰਿਹਾ ਕਿ ਖੇਤਾਂ ਦੇ ਵਿੱਚ ਖੁੱਲਾ ਪਾਣੀ ਨਾ ਛੱਡੋ। ਭਗਵੰਤ ਮਾਨ ਨੂੰ ਮੈਂ ਅਪੀਲ ਕਰਦਾ ਕਿ ਮੀਟਰ ਲੱਗ ਜਾਣ, ਨਹਿਰੀ ਪਾਣੀ ਕੰਨੀ ਧਿਆਨ ਹੋਵੇ, ਇਸ ਤਰੀਕੇ ਨਾਲ ਖੁੱਲਾ ਪਾਣੀ ਨਾ ਜਾਵੇ, ਕਿਸਾਨ ਪਹਿਲਾਂ ਪਾਣੀ ਬਚਾਉਣ। ਕਹਿੰਦੇ
ਵੇਖੋ ਜੀ, ਜੇ ਤਾਂ ਨਹਿਰੀ ਪਾਣੀ ਮਿਲਦਾ ਆ ਕਿਸਾਨਾਂ ਨੂੰ ਉਹ ਤਾਂ ਸਭ ਤੋਂ ਵਧੀਆ। ਜੇ ਜੇ ਨਹਿਰੀ ਪਾਣੀ ਮਿਲਦਾ ਤਾਂ ਫਿਰ ਤਾਂ ਸਭ ਕਿਸਾਨ ਵੀ ਸੌਖਾ ਤੇ ਸਰਕਾਰ ਵੀ ਸੌਖੀ। ਜਿਹੜਾ ਹੁਣ ਟੇਲ ਤੱਕ ਪਾਣੀ ਕਹਿ ਰਹੇ ਆ ਉਹ ਸਿਰਫ ਤੇ ਸਿਰਫ ਖਬਰਾਂ ਦੇ ਵਿੱਚ ਹੈ, ਜਦ ਕਿ ਹਕੀਕਤ ਦੇ ਵਿੱਚ ਉਹ ਟੇਲਾਂ ਤੱਕ ਪਾਣੀ ਨਹੀਂ ਪਹੁੰਚਿਆ ਹੋਇਆ।
ਬਿਲਕੁਲ, ਤੁਸੀਂ ਕਿਵੇਂ ਦੇਖਦੇ ਹੋ ਇਹੀ ਸਵਾਲ ਨੂੰ ਕਿ ਲੱਖਾ ਕਹਿੰਦਾ ਕਿ ਮੀਟਰ ਲੱਗ ਜਾਣੇ ਚਾਹੀਦੇ ਆ, ਫਿਰ ਪਾਣੀ ਬਚੇਗਾ, ਐ ਨਹੀਂ ਪਾਣੀ ਬਚਣਾ, ਵੀ ਜੇ ਕਿਸਾਨ ਇਸ ਤਰੀਕੇ ਨਾਲ ਦੁਰਵਰਤੋਂ ਕਰ ਰਿਹਾ, ਜਿਸ ਤਰੀਕੇ ਨਾਲ ਝੋਨੇ ਨੂੰ।
ਬਰਬਾਦੀ ਦਾ ਕੋਈ ਕਾਨੂੰਨ ਤਾਂ ਹੋਣਾ ਚਾਹੀਦਾ। ਜਿਵੇਂ ਤੁਸੀਂ ਕੱਲਾ ਲੁਧਿਆਣਾ, ਮੈਨੂੰ ਲੱਗਦਾ ਸਾਰੇ ਪੰਜਾਬ ਜਿੰਨਾ ਪਾਣੀ ਖਰਾਬ ਕਰ ਰਿਹਾ, ਕੱਲਾ ਲੁਧਿਆਣਾ।
ਤੁਸੀਂ ਇਹਨੂੰ ਬਰੀਕੀ ਨਾਲ ਸੋਚੋ, ਅਸੀਂ ਕਿੰਨੇ ਜਿਹੜੇ ਹੈਗੇ ਆ ਲੈਟਰਿੰਗ ਦੇ ਵਿੱਚ ਪਾਣੀ ਯੂਜ਼ ਹੋ ਰਿਹਾ, ਕਿੰਨੀਆਂ ਕਿੰਨੀਆਂ ਟੈਂਕੀਆਂ ਜਿਹੜੀਆਂ ਛੱਤਾਂ ਦੇ ਉੱਤੇ ਜਿਨ੍ਹਾਂ ਦਾ ਪਾਣੀ ਵੇਸਟ ਹੋ ਰਿਹਾ। ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਸਭ ਕੁਝ ਮਿਲ ਜੂਗਾ, ਪਾਣੀ ਨਹੀਂ ਮਿਲੂਗਾ, ਤੇ ਪਾਣੀ ਬਗੈਰ ਬੰਦੇ ਦਾ ਜੀਵਨ ਨਹੀਂ ਹੈਗਾ। ਆ ਸਾਡੇ ਨਾਲ ਦੇਖੋ ਸਾਈਕਲਿਸਟ ਨੇ ਵਿਚਾਰੇ, ਇਹ ਸਾਈਕਲ ਤੇ ਇਹਦਾ ਪ੍ਰਚਾਰ ਕਰਦੇ ਆ, ਇਹਨਾਂ ਨੂੰ ਵੀ ਮੈਂ ਸਜਦਾ ਕਰਦਾ। ਬਹੁਤ ਵੱਡੀ ਗੱਲ ਹੈ, ਹਰ ਬੰਦਾ ਹਰ ਵਰਗ ਪਾਣੀ ਦੇ ਮੁੱਦੇ ਤੇ ਜੁੜ ਰਿਹਾ।
ਬਹੁਤ ਸ਼ੁਕਰੀਆ, ਔਲਖ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਜਿਸ ਤਰੀਕੇ ਨਾਲ ਬੀਬੇ ਨੇ ਸੁਨੇਹੇ ਦਿੱਤੇ ਨੇ। ਤਾਂ ਇਹ ਪਾਣੀ ਬਚਾਉਣ ਦੀ ਜੰਗ ਜਿਹੜੀ ਹੈ ਲੁਧਿਆਣੇ ਤੋਂ ਸ਼ੁਰੂ ਹੋ ਰਹੀ ਹੈ। ਪਿੰਡਾਂ ਦੇ ਵਿੱਚ ਲੋਕ ਜਾ ਰਹੇ ਨੇ, ਲੱਖਾ ਸਿਧਾਣਾ ਔਰੀ ਹੋਰ ਵੱਖਰੇ ਵੱਖਰੇ ਕਿਸਾਨ ਆਗੂ ਸਾਰੇ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦਾ ਪਾਣੀ ਬਚ ਸਕੇ।